ਮੈਂ ਮੋਦੀ ਨੂੰ ਰੋਸ ਦਿਖਾਉਣਾ ਚਾਹੁੰਦੀ ਹਾਂ। ਦਸ਼ਮੇਸ਼ ਗੁਰੂ ਦੇ ਲਾਲਾਂ ਨੂੰ ਨਾ ਮਾਰ ਮੋਦੀਆ, ਕਿਰਪਾਨ ਗੁਰੂ ਦੇ ਲਾਲ।
ਹੁਣ ਆਪਾਂ ਬਹੁਤ ਹੀ ਕਲਾ ਵਾਲੀਆਂ ਬਣ ਗਈਆਂ, ਕਿਉਂਕਿ ਆਪਾਂ ਭੈਣਾਂ ਤੇ ਭਰਾਵਾਂ ਸਾਰੇ ਇਕੱਠੇ ਹੋ ਕੇ ਭੈਣਾਂ ਵੀਰਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਆਪਾਂ ਸੰਘਰਸ਼ ਦੇ ਵਿੱਚ ਅੱਗੇ ਲੱਗੀਆਂ, ਝੰਡੇ ਫੜ ਕੇ ਵੀਰਾਂ ਦੇ ਨਾਲ ਖੜੀਆਂ। ਇਹ ਆਪਾਂ ਨੂੰ ਪਹਿਲਾਂ ਭੈਣ ਬਰਨਾਲੇ ਤੋਂ ਆਈ ਹੈ, ਉਹਨਾਂ ਨੇ।
ਨਾਰੀ ਸ਼ਕਤੀ ਜਿੰਦਾਬਾਦ। ਹਾਂ, ਇੱਕ ਆਹ ਸਾਡੀ ਬੱਚੀ ਹੈਗੀ ਜੋ
ਜੋ ਅੱਜ ਬੁਢਲਾਡੇ ਡੀਐਸਪੀ ਦੇ ਪੱਕੇ ਮੋਰਚੇ ਦੇ ਵਿੱਚ ਆਪਾਂ ਔਰਤ ਦਿਵਸ ਮਨਾਇਆ ਗਿਆ, ਇਹਦੇ ਬਾਰੇ ਕੀ ਕਹਿਣਾ ਹੈ?
ਇਹਦੇ ਬਾਰੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀਰ ਜੀ ਵੀ ਔਰਤਾਂ ਨੂੰ ਅਸੀਂ ਔਰਤ ਦਿਵਸ ਤਾਂ ਹੀ ਮਨਾਉਂਦੇ ਹਾਂ ਕਿ ਔਰਤਾਂ ਜਿਵੇਂ ਅੱਗੇ ਆਪਣੇ ਚਾਰ ਦੀਵਾਰੀ ਦੇ ਅੰਦਰ ਰਹਿੰਦੀਆਂ ਸੀ, ਯਾਨੀ ਕਿ ਜੇਲ੍ਹ ਵਾਂਗੂ ਰਹਿੰਦੀਆਂ ਸੀ, ਔਰਤਾਂ ਬਾਹਰ ਨਿਕਲਣ, ਆਪਦੇ ਹੱਕ ਲੜਨ। ਕਿਉਂ ਸਰਕਾਰਾਂ ਤਾਂ ਕਹਿੰਦੀਆਂ ਨੇ ਕਿ ਅਸੀਂ ਇਹਨਾਂ ਨੂੰ 33% ਹੱਕ ਦਿੰਦੇ ਹਾਂ। ਅਸੀਂ ਚਾਹੁੰਦੇ ਕਿ ਸਾਨੂੰ 50% ਦਾ ਹੱਕ ਹੋਣਾ ਚਾਹੀਦਾ। ਸਿਰਫ ਇਹ 33% ਜਿਹੜੇ ਹੱਕ ਨੇ, ਇਹ ਕਾਗਜ਼ਾਂ ਦੇ ਵਿੱਚ ਹੀ ਨੇ। ਸਾਡੀਆਂ ਔਰਤਾਂ ਨੂੰ ਇਹਨਾਂ ਹੱਕਾਂ ਤੋਂ ਅਧੂਰੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਇਹ ਸਰਕਾਰਾਂ ਸਾਨੂੰ ਪੂਰੇ ਦੇ ਪੂਰੇ ਹੱਕ ਦੇਣ, ਕਿਉਂਕਿ ਅਸੀਂ ਵੋਟਾਂ ਦੇ ਵਿੱਚ ਬਰਾਬਰਤਾ ਦੇ ਹੱਕਦਾਰ ਹਾਂ। ਇਹ ਸੱਦਾ ਅਸੀਂ ਇਹੀ ਭੈਣਾਂ ਨੂੰ ਦਿੰਦੇ ਹਾਂ ਵੀ ਤੁਸੀਂ ਇੱਥੇ ਇਕੱਠੀਆਂ ਹੋ ਕੇ ਆਓ। ਇੱਥੇ ਆ ਕੇ ਪਤਾ ਲੱਗ ਜੂ, ਸਾਡੀਆਂ ਭੈਣਾਂ ਨੂੰ ਪਤਾ ਹੀ ਨਹੀਂ ਹੁੰਦਾ ਜੀ ਕੀ ਹੋਈ ਜਾਂਦਾ ਸਾਡੇ ਨਾਲ, ਕੀ ਕਿਵੇਂ ਨਹੀਂ ਹੁੰਦਾ। ਸਾਡੀ ਔਰਤਾਂ ਬਿਲਕੁਲ ਸੁਰੱਖਿਅਤ ਨਹੀਂ ਹੈਗੀ। ਇਹ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਨੇ, ਧਨਾਢ ਲੋਕ ਨੇ, ਇਹ ਸਾਡੀਆਂ ਔਰਤਾਂ ਦੇ ਉੱਤੇ ਹਜੇ ਵੀ ਜ਼ੁਲਮ ਕਰਦੇ ਨੇ। ਜਦੋਂ ਕਿਸੇ ਔਰਤ ਤੇ ਜ਼ੁਲਮ ਹੁੰਦਾ ਹੈ, ਸਰਕਾਰਾਂ ਨੇ ਜਿਹੜੀਆਂ ਉਹਨਾਂ ਅਮੀਰ ਲੋਕਾਂ ਦੇ ਪੱਖ 'ਚ ਖੜਦੀਆਂ ਨੇ, ਨਾ ਕਿ ਸਾਡੀ ਗਰੀਬ ਔਰਤ ਦੀ ਸੁਣਵਾਈ ਨਹੀਂ ਹੁੰਦੀ। ਅਸੀਂ ਇਹੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀਆਂ ਭੈਣਾਂ ਨੂੰ ਸੁਰੱਖਿਅਤ ਜ਼ਿੰਦਗੀ ਜਿਉਣ ਦਾ ਹੱਕ ਮਿਲੇ, ਸਾਨੂੰ ਬਰਾਬਰਤਾ ਦਾ ਹੱਕ ਮਿਲੇ।